ਅਸੀਂ ਜੀ ਇਸ ਵਕਤ ਖੜ੍ਹੇ ਹਾਂ ਬਠਿੰਡਾ ਦੇ ਪਿੰਡ ਜੈ ਸਿੰਘ ਵਾਲਾ। ਅੱਜ ਇੱਥੋਂ ਇੱਕ ਸੜਕ ਦਾ ਉਦਘਾਟਨ ਕੀਤਾ ਗਿਆ ਹੈ। ਇਹ ਸੜਕ ਦੀ ਮੰਗ ਕਾਫੀ ਲੰਬੇ ਸਮੇਂ ਤੋਂ ਸੀ ਅਤੇ ਇਸ ਸੜਕ ਦਾ ਫਾਇਦਾ ਜਿਹੜਾ ਹੋਣਾ ਉਹ ਪਿੰਡ ਸੰਗਤ, ਫੁੱਲੋ ਮਿੱਠੀ, ਜੱਸੀ ਬਾਗ ਵਾਲੀ, ਮਤਲਬ ਕਿ ਕਈ ਪਿੰਡਾਂ ਨੂੰ, ਵੱਡੇ ਵੱਡੇ ਪਿੰਡਾਂ ਨੂੰ ਇਹਦਾ ਫਾਇਦਾ ਹੋਣਾ। ਜਦੋਂ ਵੀ ਕੋਈ ਰੈਲੀ ਹੁੰਦੀ ਸੀ ਜਾਂ ਕੋਈ ਪ੍ਰੋਗਰਾਮ ਹੁੰਦਾ ਸੀ ਕਿਸੇ ਲੀਡਰ ਦਾ, ਉਦੋਂ ਇਹੀ ਮੰਗ ਕੀਤੀ ਜਾਂਦੀ ਸੀ ਕਿ ਇਸ ਸੜਕ ਦਾ ਉਦਘਾਟਨ ਕੀਤਾ ਜਾਵੇ, ਸੜਕ ਨੂੰ ਬਣਾਇਆ ਜਾਵੇ, ਕਿਉਂਕਿ ਆਉਣ ਜਾਣ ਦੇ ਵਿੱਚ ਪਿੰਡ ਵਾਸੀਆਂ ਨੂੰ ਜਾਂ ਕੋਈ ਬਾਹਰੋਂ ਆਉਂਦਾ ਸੀਗਾ, ਬੜੀ ਪਰੇਸ਼ਾਨੀ ਹੁੰਦੀ ਸੀ। ਉੱਬੜ ਖਾਬੜ ਸੜਕ ਸੀ ਅਤੇ ਕਈ ਐਕਸੀਡੈਂਟ ਵੀ ਹੋਏ ਨੇ। ਸੋ ਇਸ ਕਰਕੇ ਅੱਜ ਲਿਹਾਜ਼ਾ ਜਿਹੜੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਿਹੜੇ ਹੈਗੇ ਆ ਅਤੇ ਨਾਲ ਦਿਹਾਤੀ ਪ੍ਰਧਾਨ ਵੀ ਹੈਗੇ ਆ ਆਮ ਆਦਮੀ ਪਾਰਟੀ ਦੇ, ਜਤਿੰਦਰ ਸਿੰਘ ਭੱਲਾ ਜੀ, ਉਹਨਾਂ ਵੱਲੋਂ ਅੱਜ ਇੱਥੇ ਆ ਕੇ ਇਹਦਾ ਇਨੋਗ੍ਰੇਸ਼ਨ, ਇਹਦਾ ਉਦਘਾਟਨ ਕੀਤਾ ਗਿਆ। ਲੱਡੂ ਵੰਡੇ ਜਾ ਰਹੇ ਨੇ, ਮਿੱਠੇ ਮੂੰਹ ਕਰਾਏ ਜਾ ਰਹੇ ਆ ਸਾਰਿਆਂ ਦੇ, ਕਿਉਂਕਿ ਪਿੰਡ ਵਾਸੀਆਂ ਨੂੰ ਫਾਇਦਾ ਮਿਲਣਾ। ਪਿੰਡ ਵਾਸੀ ਬਹੁਤ ਖੁਸ਼ ਨੇ ਇਸ ਪ੍ਰੋਜੈਕਟ ਤੋਂ। ਬਹੁਤ ਲੰਬੇ ਸਮੇਂ ਤੋਂ ਇਹਦੀ ਉਡੀਕ ਕਰ ਰਹੇ ਸੀ ਪਿੰਡ ਵਾਲੇ। ਤਾਂ ਸਾਰੇ ਪਿੰਡਾਂ ਵਿੱਚੋਂ ਜਿਹੜੇ ਮੋਹਤਬਾਰ ਲੋਕ ਨੇ ਉਹ ਇੱਥੇ ਪਹੁੰਚੇ ਆ, ਸਰਪੰਚ ਸਾਹਿਬਾਨ ਜਿਹੜੇ ਹੈਗੇ ਆ ਉਹ ਇੱਥੇ ਪਹੁੰਚੇ ਆ ਮੌਕੇ 'ਤੇ, ਅਤੇ ਖੁਸ਼ੀ ਦੀ ਲਹਿਰ ਤੁਸੀਂ ਦੇਖ ਸਕਦੇ ਹੋ ਸਾਰਿਆਂ ਦੇ ਮੂੰਹ 'ਤੇ। ਅਤੇ ਆਪਾਂ ਜਿਹੜੇ ਭੱਲਾ ਸਾਹਿਬ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿੰਨੀ ਕੁ ਖੁਸ਼ੀ ਹੈ ਅੱਜ ਇਸ ਪ੍ਰੋਜੈਕਟ ਨੂੰ ਅਮਲੀ ਜਾਮਾ ਪਹਿਨਾਉਣ ਲੱਗੇ ਆ। ਜੇ ਸੀ ਬੀ ਮਸ਼ੀਨ ਆ ਗਈ ਹੈ ਇੱਥੇ, ਟੱਕ ਲਾ ਕੇ ਜਿਹੜਾ ਹੈਗਾ ਰਸਮੀ ਤੌਰ 'ਤੇ ਇਸ ਦਾ ਉਦਘਾਟਨ ਕਰ ਦੇਣਾ ਹੈ, ਸ਼ੁਰੂਆਤ ਕਰ ਦੇਣੀ ਹੈ। ਸਾਰੇ ਪਿੰਡਾਂ ਨੂੰ ਇਹ ਇੱਕ ਫਾਇਦਾ ਹੋਣਾ ਇਸ ਸੜਕ ਬਣਾਈ ਦਾ। ਲੰਬੀ ਸੜਕ, ਆਪਾਂ ਤਮਾਮ ਜਾਣਾਂਗੇ ਭੱਲਾ ਸਾਹਿਬ ਤੋਂ ਕਿ ਕਿੰਨੀ ਕੁ ਲੰਬੀ ਸੜਕ ਹੈ ਇਹ, ਕਿੱਥੋਂ ਲੈ ਕੇ ਸ਼ੁਰੂਆਤ ਹੋਊਗੀ ਇਹਦੀ, ਕਿੱਥੋਂ ਤੱਕ ਜਾਊਗੀ ਅਤੇ ਕਿਹੜੇ ਕਿਹੜੇ ਪਿੰਡਾਂ ਨੂੰ ਇਸ ਸੜਕ ਦਾ ਫਾਇਦਾ ਹੋਣਾ। ਤਾਂ ਸਾਡੇ ਨਾਲ ਭੱਲਾ ਸਾਹਿਬ ਵੀ ਮੌਜੂਦ ਹੈ ਅਤੇ ਹੋਰ ਵੀ ਲੋਕ ਮੌਜੂਦ ਹੈ, ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਅਤੇ ਭੱਲਾ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਸੜਕ ਛੋਟੀ ਜਿਹੀ, ਚੌੜੀ ਬਹੁਤ ਘੱਟ ਹੈ, ਸੋ ਸਾਈਡ 'ਤੇ ਕੱਚੇ ਰਾਹ ਨੇ, ਤਾਂ ਹਾਦਸੇ ਹੁੰਦੇ ਰਹਿੰਦੇ ਆ। ਤਾਂ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਭੱਲਾ ਸਾਹਿਬ ਦਾ। ਜਤਿੰਦਰ ਸਿੰਘ ਭੱਲਾ ਜੀ ਇੱਕ ਬਹੁਤ ਹੀ ਮਿਹਨਤੀ ਜਿਹੜੇ ਚੇਅਰਮੈਨ ਹੈ, ਜਿਹੜਾ ਆਪਣੇ ਦਿਹਾਤੀ ਪ੍ਰਧਾਨ ਨੇ। ਸਰਪੰਚੀ ਦੀਆਂ ਵੋਟਾਂ ਵੀ ਨੇੜੇ ਆ ਗਈਆਂ ਨੇ, ਸੋ ਸਵਾਲ ਪੁੱਛੇ ਜਾਣੇ ਸੀਗੇ ਜਿੰਨੇ ਵੀ ਆਗੂ ਜਿਹੜੇ ਵੀ ਸਰਪੰਚੀ ਦੇ ਵੋਟਾਂ ਦੇ ਵਿੱਚ ਪਹੁੰਚਣਗੇ। ਹੁਣ ਆਪਾਂ ਗੱਲਬਾਤ ਕਰਦੇ ਹਾਂ ਭੱਲਾ ਸਾਹਿਬ ਤੋਂ ਕਿ ਕਿਸ ਤਰ੍ਹਾਂ ਦਾ ਪ੍ਰੋਜੈਕਟ ਹੈ ਇਹ।
ਬੇਹੱਦ ਖੁਸ਼ੀ ਹੈ ਸਾਨੂੰ, ਅੱਜ ਧੁੱਪ ਵੀ ਮਿੱਠੀ ਮਿੱਠੀ ਲੱਗਦੀ ਹੈ, ਕਿਉਂਕਿ ਬਹੁਤ ਵੱਡੀ ਸਮੱਸਿਆ ਸੀ ਸਾਡੇ ਪਿੰਡ ਜੈ ਸਿੰਘ ਵਾਲਾ, ਫੁੱਲੋ ਮਿੱਠੀ, ਸੰਗਤ ਕਲਾਂ ਤੇ ਜੱਸੀ ਜੱਸੀ ਬਾਗ ਵਾਲੀ ਦੀ, ਕਿਉਂਕਿ ਵੱਡੇ ਪਿੰਡ ਹੈ, ਵੱਡੀ ਆਬਾਦੀ ਹੈ, ਚੰਗੀਆਂ ਵੋਟਾਂ ਇਹਨਾਂ ਪਿੰਡਾਂ ਦੀਆਂ, ਤੇ ਇਹ ਰਾਸਤੇ ਦੀ ਹਾਲਤ ਤਕਰੀਬਨ ਦਸ ਬਾਰਾਂ ਸਾਲਾਂ ਤੋਂ ਬਹੁਤ ਖਸਤਾ ਸੀਗੀ। ਤੇ ਜਦੋਂ ਵੀ ਅਸੀਂ ਪਿੰਡਾਂ ਦੇ ਵਿੱਚ ਆਉਂਦੇ ਸੀ, ਚਾਹੇ ਵੋਟਾਂ ਵੇਲੇ ਆਉਂਦੇ ਚਾਹੇ ਵੈਸੇ ਆਉਂਦੇ, ਤਾਂ ਉੱਥੇ ਹਰ ਪਿੰਡ ਦੇ ਨਿਵਾਸੀ ਵੱਲੋਂ ਇਸ ਸਮੱਸਿਆ ਦਾ ਜ਼ਿਕਰ ਕੀਤਾ ਜਾਂਦਾ ਸੀ। ਤਾਂ ਉਸ ਤੋਂ ਹੀ ਸਾਨੂੰ ਮਤਲਬ ਅਸੀਂ ਚੌਵੀ ਘੰਟੇ ਇਸ ਸਮੱਸਿਆ ਦਾ ਹੱਲ ਕਰਾਉਣ ਲਈ ਯਤਨਸ਼ੀਲ ਸੀਗੇ। ਰਾਤ ਇਹਦੀ ਸਾਰੀ ਜਿਹੜੀ ਪ੍ਰਕਿਰਿਆ ਪੂਰੀ ਹੋਈ ਹੈ ਤੇ ਅੱਠ ਕਰੋੜ ਦਾ ਇਹ ਟੈਂਡਰ ਹੈ ਜੀ। ਇੱਕ ਸਾਲ ਦੇ ਵਿੱਚ ਇਸ ਸੜਕ ਨੇ ਬਣ ਕੇ ਪੂਰਾ ਹੋਣਾ ਹੈ। ਪੰਜ ਸਾਲਾਂ ਦੀ ਇਸ ਸੜਕ ਦੀ ਗਾਰੰਟੀ ਹੈ। ਸੋ ਇਸ ਕਰਕੇ ਅੱਜ ਪੂਰੇ ਨਿਯਮਾਂ ਦੇ ਤਹਿਤ ਜਿਹੜੀ ਹੈਗੀ ਆ ਇਸ ਕੰਮ ਦਾ ਕੰਮ, ਇਸ ਸੜਕ ਦਾ ਕੰਮ ਸ਼ੁਰੂ ਹੋ ਜਾਣਾ। ਅਠਾਰਾਂ ਫੁੱਟੀ ਚੌੜੀ ਇਹ ਸੜਕ ਬਣਨੀ ਹੈ, ਬਾਰਾਂ ਫੁੱਟ ਸੜਕ ਹੈ, ਤਿੰਨ ਤਿੰਨ ਫੁੱਟ ਆਸ ਪਾਸੇ ਦੇ ਖੜਵੰਜਾ ਲੱਗਣਾ। ਸੋ ਅਸੀਂ ਆਮ ਆਦਮੀ ਪਾਰਟੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਜਿਹੜੇ ਇਸ ਮਹਿਕਮੇ ਦੇ ਮੰਤਰੀ ਹਰਭਜਨ ਸਿੰਘ ਜੀ ਈਟੀਓ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਵੀ ਆਪਣੀ ਵਧੀਆ ਬਣਦੀ ਜਿਹੜੀ ਭੂਮਿਕਾ।
ਸਰਪੰਚੀ ਦੀਆਂ ਚੋਣਾਂ ਨਜ਼ਦੀਕ ਨੇ, ਕੁਝ ਦੇਰ ਬਾਅਦ ਚੋਣ ਜਾਬਤਾ ਲੱਗ ਜਾਣਾ, ਕੀ ਲੱਗਦਾ ਕਿ ਮੌਕੇ ਤੇ ਹੀ ਸਭ ਕੁਝ ਕੀਤਾ ਗਿਆ?
ਹਾਂ, ਨਹੀਂ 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 ਕੋਈ ਮੌਕੇ ਤੇ ਨਹੀਂ ਕੀਤਾ ਗਿਆ, ਕਿਉਂਕਿ ਜੇ ਮੰਨ ਲਓ ਜਾਬਤੇ ਤੋਂ ਪਹਿਲਾਂ ਸ਼ੁਰੂ ਨਾ ਕਰਦੇ ਤਾਂ ਚਾਲੀ ਦਿਨ ਕੰਮ ਵਿੱਚੇ ਰੁਕਿਆ ਜਾਣਾ ਸੀ। ਹੁਣ ਕੀ ਹੈ, ਅਸੀਂ ਸਾਰੀ ਇਹਦੀ ਕਾਗਜ਼ੀ ਪ੍ਰਕਿਰਿਆ ਪੂਰੀ ਕਰਕੇ ਅੱਜ ਚੋਣ ਜਾਬਤੇ ਤੋਂ ਪਹਿਲਾਂ ਪਹਿਲਾਂ ਅਸੀਂ ਇਸ ਦਾ ਕੰਮ ਸ਼ੁਰੂ ਕੀਤਾ, ਤਾਂ ਜੋ ਚੋਣ ਜਾਬਤੇ ਦਿਨਾਂ ਦੇ ਵਿੱਚ ਜਿਹੜਾ ਇੱਥੇ ਮਿੱਟੀ ਪਾਉਣ ਦਾ ਕੰਮ ਹੈ, ਕੋਈ ਹੋਰ ਪੱਥਰ ਪਾਉਣ ਦਾ ਕੰਮ ਹੈ, ਉਹ ਕੰਮ ਨਿਰੰਤਰ ਜਾਰੀ ਰਹੇ। ਸਾਡਾ ਇੱਕੋ ਇੱਕ ਮਕਸਦ ਹੈ ਕਿ ਮਤਲਬ ਕੰਮ ਨੂੰ ਛੇਤੀ ਪੂਰਾ ਕੀਤਾ ਜਾਵੇ, ਕੰਮ ਨੂੰ ਵਧੀਆ ਪੂਰਾ ਕੀਤਾ ਜਾਵੇ। ਇਸ ਕੰਮ ਦਾ ਵੋਟਾਂ ਦੀ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਹੈ।
ਹਾਂਜੀ, ਕੀ ਨਾਮ ਕੀ ਹੈ?
ਗੁਰਦੀਪ ਸਿੰਘ ਜੀ, ਪਿੰਡ ਫੁੱਲੋ ਮਿੱਠੀ ਹੈ ਜੀ।
ਕਿਹੜੇ ਪਿੰਡ ਦੇ ਰਹਿਣ? ਕਿਸ ਤਰ੍ਹਾਂ ਦੇਖਦੇ ਹੋ ਅੱਜ ਸੜਕ ਦਾ ਨਿਰਮਾਣ?
ਅ, ਸਾਨੂੰ ਸੜਕ ਦੀ ਬਹੁਤ ਖੁਸ਼ੀ ਹੋਈ ਹੈ ਜੀ। ਸਾਡੇ ਇਹ ਅ, ਚਾਰ ਪੰਜ ਪਿੰਡਾਂ ਦੀ ਬਹੁਤ ਲੰਮੇ ਸਮੇਂ ਤੋਂ ਅਠਾਰਾਂ ਫੁੱਟ ਸੜਕ ਦੀ ਡਿਮਾਂਡ ਸੀ, ਜਿਹੜੀ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਨਹੀਂ ਪੂਰੀ ਹੋ ਸਕੀ। ਤੇ ਅਸੀਂ ਧੰਨਵਾਦ ਕਰਦੇ ਹਾਂ ਅ, ਆਮ ਆਦਮੀ ਪਾਰਟੀ ਦਾ, ਸਰਦਾਰ ਭੱਲਾ ਜੀ ਦਾ, ਜਿਨ੍ਹਾਂ ਦੇ ਯਤਨਾਂ ਸਦਕਾ ਇਹ ਸੜਕ ਦਾ ਅੱਜ ਉਦਘਾਟਨ ਹੋ ਚੁੱਕਿਆ ਜੀ ਤੇ ਇੱਕ ਸਾਲ ਦੇ ਅੰਦਰ ਅੰਦਰ ਸੜਕ ਬਣ ਕੇ ਤਿਆਰ ਹੋ ਜੂਗੀ।
ਇਹ ਸੜਕ ਕਿੱਥੋਂ ਤੇ ਕਿੱਥੇ ਤੱਕ ਜਾਂਦੀ?
ਇਹ ਸੜਕ ਜੈ ਸਿੰਘ ਵਾਲਾ ਤੋਂ ਲੈ ਕੇ ਜੱਸੀ ਬਾਗ ਵਾਲੀ ਤੱਕ ਜਾਂਦੀ ਹੈ ਜੀ, ਤੇਰਾਂ ਕਿਲੋਮੀਟਰ।
ਕਦੋਂ ਤੱਕ ਬਣਦੀ?
ਇਹ ਇੱਕ ਸਾਲ ਦੇ ਅੰਦਰ ਅੰਦਰ ਬਣ ਜਾਣੀ ਜੀ।
ਬਿਲਕੁਲ, ਲੋਕ ਵੀ ਖੁਸ਼ ਨੇ ਤੇ ਭੱਲਾ ਸਾਹਿਬ ਵੀ ਕਹਿੰਦੇ ਕਿ ਮੈਨੂੰ ਅੱਜ ਧੁੱਪ ਵੀ ਮਿੱਠੀ ਮਿੱਠੀ ਲੱਗਦੀ ਹੈ। ਧੁੱਪ ਬਿਲਕੁਲ ਮਿੱਠੀ ਲੱਗਣੀ ਹੈ, ਕਿਉਂਕਿ ਕੋਈ ਜਦੋਂ ਡ੍ਰੀਮ ਪ੍ਰੋਜੈਕਟ ਪੂਰਾ ਹੁੰਦਾ ਹੈ ਤਾਂ ਉਦੋਂ ਖੁਸ਼ੀ ਹੁੰਦੀ ਹੈ, ਕਿਉਂਕਿ ਲੋਕ ਜੁੜਦੇ ਆ ਇਸ ਚੀਜ਼ ਨਾਲ, ਲੋਕਾਂ ਹੀ ਨਾਲ, ਲੋਕਾਂ ਦੇ ਨਾਲ ਹੀ ਸਾਰਾ ਕੁਛ ਹੈ, ਲੋਕਾਂ ਦੇ ਨਾਲ ਹੀ ਸੱਤਾ ਹੈਗੀ ਹੈ, ਲੋਕਾਂ ਦੇ ਨਾਲ ਹੀ ਚੇਅਰਮੈਨੀ ਹੈ ਅਤੇ ਲੋਕਾਂ ਦੇ ਨਾਲ ਹੀ ਪ੍ਰਧਾਨਗੀ ਹੈ। ਤਾਂ ਇਸ ਕਰਕੇ ਭੱਲਾ ਸਾਹਿਬ ਖੁਸ਼ ਨੇ ਕਿ ਲੋਕ ਵੀ ਖੁਸ਼ ਹੈ, ਲੋਕਾਂ ਦੀ ਖੁਸ਼ੀ ਵਿੱਚ ਹੀ ਉਹਨਾਂ ਦੀ ਖੁਸ਼ੀ ਹੈ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ ਦੇਵਕਰਨ। ਜੈ ਹਿੰਦ, ਜੈ ਭਾਰਤ।